ਖਾਲਸਾ ਪੰਥ ਸੂਰਜ ਕੁਰਬਾਨੀਆਂ ਦਾ। ਸਿਦਕ ਅਡੋਲ ਚਟਾਨ ਵਾਂਗੂ, ਇਹਦਾ ਕਰ ਕੋਈ ਵਿੰਗਾ ਨਹੀਂ ਬਾਲ ਸਕਦਾ, ਇਹਨੂੰ ਆਗੂ ਨਹੀਂ ਕੋਈ ਚੀਰ ਸਕਦਾ। ਉਬਲਦਾ ਪਾਣੀ ਵੀ ਨਹੀਂ ਸਿੱਖਾਂ ਦੇ ਸਿਦਕ ਨੂੰ ਗਾਲ ਸਕਦਾ। ਹਿਰਦਾ ਸਿੱਖਾਂ ਦਾ ਸਖਤ ਫੌਲਾਦ ਨਾਲੋਂ, ਇਹਨੂੰ ਅੱਗ ਨਾਲ ਨਹੀਂ ਕੋਈ ਵੀ ਸਾੜ ਸਕਦਾ। ਆਜ਼ਾਦ ਖਾਲਸਾ ਰਹਿਣਾ ਆਜ਼ਾਦ ਸਦਾ, ਆਜ਼ਾਦ ਖਾਲਸਾ ਸਦਾ ਹੀ ਆਜ਼ਾਦ ਰਹਿਣਾ, ਇਹਨੂੰ ਖਾਂ ਨਹੀਂ ਕੋਈ ਵੀ ਘਾਲ ਸਕਦਾ, ਇਹਨੂੰ ਖਾਂ ਨਹੀਂ ਕੋਈ ਵੀ ਘਾਲ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਤਿਹਾਸਾਂ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਸਰਹੰਦ ਫਤਿਹ ਦਿਵਸ ਇਤਿਹਾਸ ਸਰਵਣ ਕਰਾਂਗੇ। ਸੰਗਤ ਜੀ, ਮੇਰੀ ਛੋਟੀ ਜਿਹੀ ਕੋਸ਼ਿਸ਼ ਕਿ ਮੈਂ ਅਲੱਗ-ਅਲੱਗ ਥਾਵਾਂ ਤੋਂ ਜਾਣਕਾਰੀ ਇਕੱਠੀ ਕਰਕੇ ਸਾਰੀਆਂ ਸਿੱਖ ਸੰਗਤਾਂ ਤੱਕ ਪਹੁੰਚਾ ਸਕਾਂ। ਤੁਹਾਨੂੰ ਮੇਰੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਵਿੱਚ ਕਮੈਂਟ ਕਰਨਾ। ਜਾਣਕਾਰੀ ਵਧੀਆ ਲੱਗੀ ਤਾਂ ਹੋਰ ਵੀ ਸਿੱਖ ਸੰਗਤਾਂ ਤੱਕ ਪਹੁੰਚਾਉਣ ਵਿੱਚ ਮੇਰੀ ਸਹਾਇਤਾ ਕਰਨਾ, ਤਾਂ ਜੋ ਹੋਰ ਵੀ ਸਿੱਖ ਸੰਗਤਾਂ ਇਤਿਹਾਸ ਤੋਂ ਜਾਣੂ ਹੋ ਸਕਣ। ਸੰਗਤ ਜੀ, ਇਤਿਹਾਸ ਇਕੱਤਰ ਕਰਨ ਲੱਗਿਆਂ ਜਾਂ ਇਤਿਹਾਸਕ ਜਾਣਕਾਰੀ ਸਾਂਝੀ ਕਰਨ ਲੱਗਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਪਰਮਾਤਮਾ ਬਖਸ਼ਣਹਾਰ ਹੈ, ਮੈਨੂੰ ਨਿਮਾਣੀ ਨੂੰ ਬਖਸ਼ ਦੇਣਾ, ਅੱਗੇ ਤੋਂ ਸੁਮੱਤ ਬਖਸ਼ਣਾ। ਵਾਹਿਗੁਰੂ ਜੀ, ਮੈਨੂੰ ਨਾ ਸਮਝ ਨੂੰ ਸੋਝੀ ਬਖਸ਼ਿਸ਼ ਕਰਨਾ ਜੀ। ਇਤਿਹਾਸ ਵਿੱਚ ਦਰਜ ਸਤਾਰ੍ਹਵੀਂ ਸਦੀ ਦੀ ਦਾਸਤਾਨ। ਹਿੰਦੁਸਤਾਨ ਦੀ ਸਰਜ਼ਮੀਨ ਹਰ ਦਿਹਾੜੇ ਨੂੰ ਮਨੁੱਖਤਾ ਦੇ ਕਤਲੋ-ਗਾਰਤ ਨੂੰ ਵੇਖ ਧੁਰ ਅੰਦਰ ਤੱਕ ਨਿਪੀੜੀ ਦਰਦ ਪਾਲ ਰਹੀ ਸੀ। ਦਸ਼ਮੇਸ਼ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਦਸਵੇਂ ਪਾਤਸ਼ਾਹ, ਕੌਮ ਅਤੇ ਇਨਸਾਨੀਅਤ ਨੂੰ ਜਿੰਦਾ ਰੱਖਣ ਦੇ ਲਈ ਸਰਬੰਸਦਾਨੀ ਗੁਰੂ ਪਿਤਾ ਆਪਣੇ ਪੂਰੇ ਸਰਬੰਸ ਨੂੰ ਕੁਰਬਾਨ ਕਰ ਦਿੰਦੇ ਨੇ। ਕੁਦਰਤ ਦਾ ਅਸੂਲ ਹੈ ਕਿ ਜਦੋਂ ਪਾਪਾਂ ਦਾ ਘੜਾ ਭਰ ਜਾਂਦਾ ਹੈ, ਤਾਂ ਜ਼ੁਲਮ ਦਾ ਸਾਹਮਣਾ ਕਰਨ ਦੇ ਲਈ ਕੋਈ ਨਾ ਕੋਈ ਰੱਬੀ ਰੂਹ ਜ਼ੁਲਮ ਰੋਕਣ ਅਤੇ ਜ਼ਾਲਮ ਨੂੰ ਖਤਮ ਕਰਨ ਦੇ ਲਈ ਇਸ ਧਰਤੀ ਉੱਪਰ ਜ਼ਰੂਰ ਆਉਂਦੇ ਨੇ। ਇਸੇ ਕੜੀ ਦਾ ਹਿੱਸਾ ਹੈ ਸਰਹੰਦ ਫਤਿਹ। ਇਸ ਵਿੱਚ ਸਿੱਖ ਕੌਮ ਦੇ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਜੀ ਦਸ਼ਮੇਸ਼ ਪਿਤਾ ਜੀ ਦੀ ਆਗਿਆ ਲੈ ਕੇ ਜ਼ਾਲਮਾਂ ਨੂੰ ਸੋਧਾ ਲਗਾ ਕੇ ਸਰਹੰਦ ਨੂੰ ਫਤਿਹ ਕਰਕੇ ਸਰਹੰਦ ਆਜ਼ਾਦ ਕਰਵਾਉਂਦੇ ਨੇ, ਤਾਂ ਜੋ ਸਮੁੱਚੀ ਕਾਇਨਾਤ ਨੂੰ ਇੱਕ ਨਵੀਂ ਸਵੇਰ ਮਿਲ ਸਕੇ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਔਰੰਗਜ਼ੇਬ ਨੂੰ ਆਪਣੀ ਕਲਮ ਦੀ ਤਾਕਤ ਨਾਲ ਇੱਕ ਜ਼ਫਰਨਾਮਾ, ਇੱਕ ਪੱਤਰ ਲਿਖਦੇ ਨੇ। ਇਸ ਦਾ ਨਾਮ ਜ਼ਫਰਨਾਮਾ ਜਿੱਤ ਦੀ ਚਿੱਠੀ ਹੈ। ਜ਼ਫਰਨਾਮਾ ਪੜ੍ਹ ਕੇ ਔਰੰਗਜ਼ੇਬ ਆਪਣੇ ਜ਼ੁਲਮੀ ਰਾਜ, ਆਪਣੀਆਂ ਕੋਝੀਆਂ ਚਾਲਾਂ, ਬੇਕਸੂਰ ਅਤੇ ਨਿਹੱਥੇ ਲੋਕਾਂ ਉੱਪਰ ਕੀਤੇ ਵਾਰਾਂ ਨੂੰ, ਆਪਣੇ ਅੱਤਿਆਚਾਰੀ ਸ਼ਾਸਕ ਹੋਣ ਬਾਰੇ ਜਦੋਂ ਦਸ਼ਮੇਸ਼ ਪਿਤਾ ਜੀ ਦੀ ਕਲਮ ਦੀ ਤਾਕਤ ਜ਼ਫਰਨਾਮੇ ਵਿੱਚ ਦਰਜ ਇੱਕ ਇੱਕ ਲਫ਼ਜ਼ ਨੂੰ ਪੜ੍ਹਦਾ ਹੈ ਤਾਂ ਅੰਦਰੋਂ ਬਿਲਕੁਲ ਟੁੱਟ ਜਾਂਦਾ ਹੈ। ਆਪਣੇ ਅੱਤ ਦੇ ਅੱਤਿਆਚਾਰੀ ਸ਼ਾਸਕ ਹੋਣ ਦਾ ਕਲੰਕ ਸਹਿਣ ਨਹੀਂ ਕਰ ਪਾਉਂਦਾ। ਉਧਰ ਦੂਸਰੇ ਪਾਸੇ ਉਸਦੇ ਪੁੱਤਰਾਂ ਵਿਚਾਲੇ ਸ਼ਾਹੀ ਤਖਤ ਨੂੰ ਹਥਿਆਉਣ ਦੀ ਭਰਾ ਮਾਰੂ ਜੰਗ ਵੀ ਸ਼ੁਰੂ ਹੋ ਚੁੱਕੀ ਹੁੰਦੀ ਹੈ। ਆਹ ਮੇਰੇ ਕਲਗੀਧਰ ਦਸ਼ਮੇਸ਼ ਪਿਤਾ ਸੱਚੇ ਪਾਤਸ਼ਾਹ ਜੀ, ਇੱਕ ਦੇਸ਼ ਦੇ ਬਾਦਸ਼ਾਹ ਨੂੰ ਤੁਹਾਡੀ ਕਲਮ ਦੀ ਤਾਕਤ ਨੇ ਹੀ ਨਿਰਬਲ ਬੇਬਸ ਕਰਕੇ ਮਾਰ ਸੁੱਟਿਆ। ਤੁਹਾਡੀ ਤਲਵਾਰ ਵਿੱਚ ਕਿੰਨੀ ਤਾਕਤ ਹੋਏਗੀ? ਤੁਹਾਡੀ ਤਲਵਾਰ ਦਾ ਵਾਰ ਬਾਦਸ਼ਾਹ ਕਿਸ ਤਰ੍ਹਾਂ ਸਹਿਣ ਕਰ ਪਾਏਗਾ? ਦੂਸਰੇ ਪਾਸੇ ਗੁਰੂ ਮਿਲਾਪ ਭਾਈ ਮਾਧੋ ਦਾਸ ਬੈਰਾਗੀ, ਇੱਕ ਐਸੇ ਲੋਹ ਪੁਰਸ਼ ਦੀ ਆਮਦ ਹੁੰਦੀ ਹੈ ਜਿਸ ਦਾ ਜਨਮ ਸੋਲਾਂ ਸੌ ਸੱਤਰ ਈਸਵੀ ਵਿੱਚ ਪੁੰਛ ਜ਼ਿਲ੍ਹੇ ਦੇ ਰਾਜੌਰੀ ਪਿੰਡ ਦੇ ਵਿੱਚ ਪਿਤਾ ਰਾਮਦੇਵ ਦੇ ਘਰ ਹੋਇਆ ਸੀ। ਪਰ ਉਸ ਮਾਧੋ ਦਾਸ ਬੈਰਾਗੀ ਦਾ ਨਵਾਂ ਜਨਮ ਉਦੋਂ ਹੁੰਦਾ ਹੈ ਜਦੋਂ ਉਸ ਦਾ ਮਿਲਾਪ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੁੰਦਾ ਹੈ। ਤਕਦੀਰਾਂ ਬਦਲਣ ਵਾਲੇ ਦਸ਼ਮੇਸ਼ ਪਿਤਾ ਜੀ ਇਸ ਲੋਹ ਪੁਰਸ਼ ਨਾਲ ਮਿਲਦੇ ਹਨ ਤਾਂ ਇਸ ਦਾ ਜੀਵਨ ਹੀ ਬਦਲ ਕੇ ਰੱਖ ਦਿੰਦੇ ਨੇ। ਇਤਿਹਾਸ ਦੱਸਦਾ ਹੈ ਕਿ ਪੰਦਰਾਂ ਵਰ੍ਹਿਆਂ ਦਾ ਲਕਸ਼ਮਣ ਦਾਸ ਜਦੋਂ ਸ਼ਿਕਾਰ ਖੇਡਦਾ ਤਾਂ ਪੂਰੀ ਰੂਹ ਨਾਲ ਖੇਡਦਾ, ਨਿਸ਼ਾਨਾ ਲਗਾਉਂਦਾ ਪੂਰੇ ਤਾਣ ਨਾਲ, ਮਨ ਨਾਲ, ਪੂਰਾ ਹਠੀ, ਜਪੀ ਅਤੇ ਤਪੀ। ਇੱਕ ਵਾਰ ਜਦੋਂ ਹਿਰਨੀ ਦਾ ਸ਼ਿਕਾਰ ਕਰਦੇ ਨੇ ਤਾਂ ਉਹ ਆਪਣੇ ਅੱਖੀਂ ਹਿਰਨੀ ਦੇ ਛੋਟੇ ਬੱਚੇ ਪੇਟ ਵਿੱਚ ਤੜਪ ਤੜਪ ਕੇ ਮਰ ਰਹੇ ਸਨ। ਲਕਸ਼ਮਣ ਦਾਸ ਆਪਣੇ ਅੱਖਾਂ ਨਾਲ ਦੇਖਦੇ ਨੇ ਤਾਂ ਉਹਨਾਂ ਦਾ ਮਨ ਬੈਰਾਗ ਨਾਲ ਭਰ ਜਾਂਦਾ ਤੇ ਉਹ ਬੈਰਾਗੀ ਹੋ ਜਾਂਦੇ ਨੇ, ਜਿਸ ਤੋਂ ਉਹਨਾਂ ਦਾ ਨਾਮ ਮਾਧੋ ਦਾਸ ਬੈਰਾਗੀ ਪੈ ਜਾਂਦਾ ਹੈ ਤੇ ਉਹਨਾਂ ਦਾ ਜੀਵਨ ਬਦਲ ਜਾਂਦਾ ਹੈ। ਨਾਮ, ਭੇਸ, ਟਿਕਾਣਾ ਤੇ ਆਪਣਾ ਗੁਰੂ ਵੀ ਬਦਲ ਕੇ ਤੰਤਰਾਂ ਮੰਤਰਾਂ ਦੇ ਫੇਰ ਬਦਲ ਵਿੱਚ ਭਟਕ ਜਾਂਦੇ ਨੇ। ਆਸਣ ਲਾ ਲਿਆ, ਹੰਕਾਰੀ ਹੋ ਗਿਆ ਤੇ ਫਿਰ ਡੇਰਾ ਵੀ ਜਮਾ ਲਿਆ ਨਾਂਦੇੜ ਸਾਹਿਬ ਦੇ ਲਾਗੇ।
ਵਰ੍ਹੇ ਕਈ ਬੀਤ ਜਾਂਦੇ ਨੇ, ਆਖਿਰ ਮੇਲ ਹੋਇਆ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਸ਼ਮੇਸ਼ ਪਿਤਾ ਜੀ ਨਾਲ। ਜਦੋਂ ਗੁਰੂ ਜੀ ਨਾਲ ਵਾਰਤਾਲਾਪ ਹੁੰਦੀ ਹੈ ਤਾਂ ਮਾਧੋ ਦਾਸ ਬੈਰਾਗੀ ਜੀਵਨ ਦਾ ਇੱਕ ਸੁਨਹਿਰੀ ਪੰਨਾ ਸਿੱਖ ਜਗਤ ਅਤੇ ਸਾਡੇ ਇਤਿਹਾਸ ਵਿੱਚ ਇਸ ਤਰ੍ਹਾਂ ਜੁੜਿਆ, ਜਿਸ ਦੀ ਮਿਸਾਲ ਅੱਜ ਤੱਕ ਦੁਨੀਆ ਵਿੱਚ ਕਿਧਰੇ ਵੀ ਨਹੀਂ ਮਿਲਦੀ। ਐਸੀ ਮਿਸਾਲ ਮਿਲਣਾ ਨਾਮੁਮਕਿਨ ਹੈ। ਇੱਕ ਹਠੀ, ਜਪੀ ਅਤੇ ਤਪੀ, ਜਿਸ ਦਾ ਮੁਕਾਬਲਾ ਸੰਸਾਰ ਵਿੱਚ ਮਾਨੋ ਕੋਈ ਨਹੀਂ ਕਰ ਸਕਦਾ ਸੀ, ਜਿਸ ਨਾਲ ਨਜ਼ਰਾਂ ਮਿਲਾਉਣੀਆਂ ਤਾਂ ਬਹੁਤ ਦੂਰ ਦੀ ਗੱਲ ਸੀ। ਕਤਲੋ ਗਾਰਤ ਤੋਂ ਦੁਖੀ ਹੋ ਕੇ ਇੱਕ ਇਨਸਾਨ ਬੈਰਾਗੀ ਦਾ ਰੂਪ ਧਾਰਨ ਕਰਦਾ ਤੇ ਉਸ ਤੋਂ ਬਾਅਦ ਗੁਰੂ ਜੀ ਦੀ ਸ਼ਰਨ ਵਿੱਚ ਆ ਕੇ ਬੈਰਾਗੀ ਜਦੋਂ ਦਸ਼ਮੇਸ਼ ਪਿਤਾ ਜੀ ਦੇ ਸਾਹਮਣੇ ਆਉਂਦੇ ਨੇ, ਆਪਣੀਆਂ ਨਜ਼ਰਾਂ ਉਤਾਂਹ ਨਹੀਂ ਕਰ ਸਕੇ। ਪੁੱਛਦੇ ਨੇ, ਕੌਣ ਹੋ ਤੁਸੀਂ, ਕਿਸ ਕਾਰਜ ਲਈ ਆਏ ਹੋ? ਦਸ਼ਮੇਸ਼ ਪਿਤਾ ਜੀ ਜਵਾਬ ਦਿੰਦੇ ਨੇ, ਉਹੀ ਜਿਸ ਨੂੰ ਤੂੰ ਜਾਣਦਾ। ਇਸ ਤੋਂ ਬਾਅਦ ਦਸ਼ਮੇਸ਼ ਪਿਤਾ ਜੀ ਦੇ ਚਰਨਾਂ ਵਿੱਚ ਢਹਿ ਜਾਂਦੇ ਨੇ ਮਾਧੋ ਦਾਸ ਬੈਰਾਗੀ। ਕਹਿਣ ਲੱਗੇ, ਬਖਸ਼ ਲਵੋ ਸੱਚੇ ਪਾਤਸ਼ਾਹ ਜੀ। ਗੁਰੂ ਜੀ ਬੋਲੇ, ਬਖਸ਼ਿਆ ਗਿਆ ਗੁਰੂ ਦਾ ਬੰਦਾ ਬਣ ਕੇ। ਦਸ਼ਮੇਸ਼ ਪਿਤਾ ਜੀ ਨੇ ਸਿੱਖ ਇਤਿਹਾਸ ਦੇ ਖੂਨੀ ਪੱਤਰਿਆਂ ਨਾਲ ਸਾਂਝ ਪਾਈ ਉਸ ਦੀ। ਸਰਹੰਦ ਦੀ ਕੰਧ, ਚਮਕੌਰ ਦੀ ਜੰਗ ਤੇ ਬਹੁਤ ਕੁਝ ਸੁਣ ਕੇ ਕਹਿਣ ਲੱਗਾ, ਹੁਕਮ ਦੇਵੋ ਜੋ ਖੜਕਾ ਦੇਵਾਂ ਸਰਹੰਦ ਦੀ ਇੱਟ ਨਾਲ ਇੱਟ। ਗੁਰੂ ਦਾ ਬੰਦਾ ਬਣ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਗੁਰੂ ਜੀ ਦੇ ਥਾਪੜੇ ਨਾਲ ਰੁਖ ਕੀਤਾ ਪੰਜਾਬ ਨੂੰ। ਬਾਬਾ ਵਿਨੋਦ ਸਿੰਘ ਜੀ, ਬਾਬਾ ਕਾਹਨ ਸਿੰਘ ਜੀ, ਬਾਬਾ ਬਾਜ ਸਿੰਘ ਜੀ, ਬਾਬਾ ਦਇਆ ਸਿੰਘ ਜੀ, ਬਾਬਾ ਰਣ ਸਿੰਘ ਜੀ ਦੇ ਜਥੇ ਵਿੱਚ ਦਿੱਲੀ ਪਾਰ ਕਰਦਿਆਂ ਸੋਨੀਪਤ, ਕੈਥਲ, ਸ਼ਾਹਬਾਦ, ਸਮਾਣਾ, ਸੰਡੋਰਾ, ਛੱਤ, ਬਨੂੜ ਫਤਿਹ ਕਰਦਿਆਂ ਮਾਰੋ ਮਾਰ ਕਰਦਿਆਂ ਸਰਹੰਦ ਵੱਲ ਚੜ੍ਹਾਈ ਕੀਤੀ। ਸਰਹੰਦ ਤੇ ਚੜ੍ਹਾਈ ਕਰਨ ਮਗਰੋਂ ਸਿੰਘਾਂ ਨੇ ਸਰਹੰਦ ਸ਼ਹਿਰ ਨੂੰ ਖੰਡਰ ਵਿੱਚ ਤਬਦੀਲ ਕਰ ਦਿੱਤਾ। ਉੱਧਰ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਲਗਾਤਾਰ ਜਿੱਤਾਂ ਤੋਂ ਮੁਗਲ ਰਾਜ ਤੇ ਮੁਗਲ ਸ਼ਾਸਕ ਸਕਤੇ ਵਿੱਚ ਪੈ ਗਏ। ਸਰਹੰਦ, ਜਿਸ ਨੂੰ ਹਿੰਦ ਦਾ ਸਿਰ ਕਿਹਾ ਜਾਂਦਾ ਸੀ, ਸਰਹੰਦ ਉੱਪਰ ਸਿੰਘਾਂ ਦੀ ਚੜ੍ਹਾਈ ਦੇਖ ਕੇ ਮੁਗਲਾਂ ਦੀ ਧਾਹ ਨਿਕਲ ਗਈ। ਚੱਪੜ ਚਿੜੀ ਦੇ ਮੈਦਾਨ ਅੰਦਰ ਗਹਿਗੱਚ ਲੜਾਈ ਹੋਈ। ਬਾਰਾਂ ਮਈ ਸਤਾਰਾਂ ਸੌ ਦਸ ਈਸਵੀ ਨੂੰ ਸੂਬਾ ਸਰਹੰਦ ਵਜ਼ੀਰ ਖਾਂ ਮਾਰਿਆ ਗਿਆ। ਪਲਾਂ ਵਿੱਚ ਗੁਰੂ ਮਾਰੀ ਸਰਹੰਦ ਗਰਕ ਹੋ ਗਈ। ਵਜ਼ੀਰ ਖਾਂ ਪਾਪੀ ਦਾ ਅੰਤ ਹੋ ਗਿਆ। ਸੁੱਚਾ ਨੰਦ ਤਸੀਹਿਆਂ ਨਾਲ ਮਾਰਿਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਦਸ਼ਮੇਸ਼ ਪਿਤਾ ਜੀ ਦੇ ਛੋਟੇ ਫਰਜ਼ੰਦ ਅਤੇ ਮਾਤਾ ਗੁਜਰ ਕੌਰ ਜੀ ਦੀਆਂ ਸ਼ਹਾਦਤਾਂ ਵਾਲੇ ਅਸਥਾਨ ਨੂੰ ਤੱਕਿਆ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਧਾਹਾਂ ਨਿਕਲ ਗਈਆਂ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਾਲੇ ਅਸਥਾਨ ਨੂੰ ਨਮਸਕਾਰ ਕੀਤੀ, ਉਸ ਦੀ ਸੇਵਾ ਸੰਭਾਲ ਕੀਤੀ ਅਤੇ ਉਸ ਅਸਥਾਨ ਉੱਪਰ ਨਿਸ਼ਾਨੇ ਖਾਲਸਾ, ਸਿੱਖ ਰਾਜ ਦਾ ਧਾਰਮਿਕ ਚਿੰਨ੍ਹ ਨਿਸ਼ਾਨੇ ਖਾਲਸਾ ਝੁਲਾ ਦਿੱਤਾ। ਇਸੇ ਹੀ ਅਸਥਾਨ ਉੱਪਰ ਬਾਬਾ ਬੰਦਾ ਸਿੰਘ ਬਹਾਦਰ ਜੀ ਨਿਸ਼ਾਨੇ ਖਾਲਸਾ ਅਤੇ ਸਿੱਖ ਰਾਜ ਦਾ ਗੜ੍ਹ ਬੰਨ੍ਹਦੇ ਨੇ। ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਸਰਹੰਦ ਫਤਿਹ ਕਰਦੇ ਨੇ, ਸਿੱਖ ਰਾਜ ਦਾ ਮੁੱਢ ਬੰਨ੍ਹਦੇ ਨੇ, ਉੱਥੇ ਹੀ ਸਮਾਜਿਕ ਨਾ-ਬਰਾਬਰੀ ਖਿਲਾਫ ਲੜਦਿਆਂ ਕਿਸਾਨਾਂ ਨੂੰ ਉਹਨਾਂ ਦੇ ਬਣਦੇ ਹੱਕ ਦਿਲਵਾਏ। ਬਾਬਾ ਬੰਦਾ ਸਿੰਘ ਬਹਾਦਰ ਸੰਢੌਰੇ ਅਤੇ ਨਾਹਰ ਵਿਚਕਾਰ ਮੁਖਲਿਸਗੜ੍ਹ ਨੂੰ ਲੋਹਗੜ੍ਹ ਦਾ ਨਾਮ ਨਿਵਾਜ ਕੇ ਰਾਜਧਾਨੀ ਘੋਸ਼ਿਤ ਕਰਦੇ ਨੇ। ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਪੁਰ ਇਬਾਰਤ ਦਰਜ ਕਰਦਿਆਂ ਸਿੱਕਾ ਚਲਾਉਂਦੇ ਨੇ। ਜ਼ਿਮੀਂਦਾਰੀ ਪ੍ਰਥਾ ਖਤਮ ਕਰਦੇ ਨੇ। ਕਿਰਤੀ ਕਿਸਾਨਾਂ ਨੂੰ ਜ਼ਮੀਨਾਂ ਦੀ ਮਾਲਕੀ ਦਿੰਦੇ ਨੇ। ਚੱਪੜ ਚਿੜੀ ਦੇ ਮੈਦਾਨ ਵਿਖੇ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਅਤੇ ਮੁਗਲਾਂ ਵਿੱਚ ਭਿਆਨਕ ਅਤੇ ਫੈਸਲਾਕੁੰਨ ਯੁੱਧ ਹੁੰਦਾ ਹੈ, ਉਸ ਅਸਥਾਨ ਤੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਇੱਕ ਫਤਿਹ ਮਾਰਚ ਦਾ ਐਲਾਨ ਕਰਦੇ ਨੇ। ਇਹ ਫਤਿਹ ਮਾਰਚ ਚੱਪੜ ਚਿੜੀ ਦੇ ਮੈਦਾਨ ਤੋਂ ਹੁੰਦਾ ਹੋਇਆ ਗੁਰੂ ਮਾਰੀ ਸਰਹੰਦ, ਪੰਜਾਬ ਦੇ ਕਈ ਜ਼ਿਲ੍ਹਿਆਂ ਤੋਂ ਹੁੰਦਾ ਹੋਇਆ ਮਹਾਨ ਨਗਰ ਕੀਰਤਨ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਵਾਲੀ ਧਰਤ ਤੇ ਸਰਹੰਦ ਵਿਖੇ ਪਹੁੰਚਦਾ ਹੈ। ਇਹ ਫਤਿਹ ਮਾਰਚ ਫਤਿਹ ਦੇ ਨਗਾਰੇ ਨਾਲ ਸਰਹੰਦ ਦੀ ਧਰਤੀ ਫਤਿਹਗੜ੍ਹ ਅਤੇ ਬਾਅਦ ਵਿੱਚ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨਾਮ ਨਾਲ ਸਤਿਕਾਰੀ ਗਈ। ਸਰਹੰਦ ਫਤਿਹ ਦੀ ਦਾਸਤਾਨ ਯਾਦ ਦਿਵਾਉਂਦੀ ਹੈ, ਜਦੋਂ ਇਤਿਹਾਸ ਦੀਆਂ ਉੱਦਮੀ ਪੈੜਾਂ ਮਗਰ ਮਨੁੱਖਤਾ ਬਹੀਰ ਬਣ ਤੁਰਦੀ ਹੈ ਤਾਂ ਪੱਗ ਡੰਡੀਆਂ ਸ਼ਾਹ ਰਾਹ ਹੋ ਜਾਂਦੀਆਂ ਨੇ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਿੱਖੀ ਸਿਦਕ ਅਤੇ ਚੱਪੜ ਚਿੜੀ ਦੇ ਸਮੂਹ ਸ਼ਹੀਦਾਂ ਨੂੰ, ਸਾਰੇ ਸ਼ਹੀਦ ਸਿੰਘਾਂ ਨੂੰ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਗਰ ਮੇਰੇ ਨਿਮਾਣੀ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਪਰਮਾਤਮਾ ਮੈਨੂੰ ਬਖਸ਼ ਦੇਵੇ। ਪਰਮਾਤਮਾ ਬਖਸ਼ਣਹਾਰ ਹੈ। ਦਗੜ ਦਗੜ ਹੇਠ ਰਹੇ, ਤਗੜ ਤੀਨ ਬਜਤ ਰਹੇ, ਲੋ ਲੰਗਰ ਤਪਤ ਰਹੇ, ਸਾਹਿਬੇ ਕਮਾਲ ਕੇ ਜੈਕਾਰਾ ਸਦਾ ਗਜਤ ਰਹੇ, ਪੰਥ ਸਦਾ ਬੜ੍ਹਤ ਰਹੇ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।